ਇਹ ਸਾਡੇ ਕੋਲ ਇੱਕ ਦਰਖਾਸਤ ਜਿਹੜੀ ਹੈਗੀ ਦਫ਼ਤਰ ਮਿਲੀ ਸੀਗੀ ਕੁਲਦੀਪ ਕੌਰ ਨਾਂ ਦੇ ਦਰਖਾਸਤੀ ਵੱਲੋਂ ਜਿਹੜੀ ਕਿ ਸਦਰ ਕੋਟ ਕੋਪੂਰਾ ਦੇ ਵਿੱਚ ਠੱਠੀ ਪਾਈ ਪਿੰਡ ਦੇ ਹੀ ਰਹਿਣ ਵਾਲੀ ਆ ਤੇ ਉਹਨੇ ਸਾਨੂੰ ਜਾਣਕਾਰੀ ਦਿੱਤੀ ਕਿ ਇੱਕ ਜਗਪਾਲ ਸਿੰਘ ਨਾਮ ਦਾ ਵਿਅਕਤੀ ਜਿਹੜਾ ਹੈ ਕਿ ਪੰਜ ਗਰਾਈ ਕਲਾ ਦਾ ਰਹਿਣ ਵਾਲਾ ਹੈ ਥਾਣਾ ਸਦਰ ਕੋਟ ਕੋਪੂਰਾ ਦੇ ਵਿੱਚ ਤੇ ਉਹ ਲੋਕਾਂ ਨੂੰ ਜਾਲੀ ਜਿਹੜੇ ਹੈਗੇ ਭਰਤੀ ਦਸਤਾਵੇਜ਼ ਜਿਹੜੇ ਪ੍ਰੋਵਾਈਡ ਕਰਾ ਰਿਆ ਉਹਨਾਂ ਤੋਂ ਪੈਸੇ ਲੈ ਰਿਆ ਭਰਤੀ ਕਰਵਾਣ ਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ ਜੁਡੀਸ਼ੀਅਲ ਡਿਪਾਰਟਮੈਂਟ ਦੇ ਵਿੱਚ ਭਰਤੀ ਤੇ ਇਸ ਵਿਅਕਤੀ ਦੀ ਜਿਹੜੀ ਦਰਖਾਸਤ ਨੂੰ ਜਦੋਂ ਪੜਤਾਲ ਕਰਨ ਨੂੰ ਪ੍ਰੰਤ ਸਾਡੇ ਵੱਲੋਂ ਮੁਕੱਦਮਾ ਨੰਬਰ 184 5 ਦਸੰਬਰ ਨੂੰ ਦਰਜ ਕੀਤਾ ਗਿਆ ਤੇ ਉਸ ਮੁਕਦਮੇ ਦੇ ਵਿੱਚ ਜਗਪਾਲ ਸਿੰਘ ਤੇ ਉਸ ਦੀ ਪਤਨੀ ਕੁਲਵੀਰ ਕੌਰ ਇਲੀਅਸ ਮਦੂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਕਾਫੀ ਮਟੀਰੀਅਲ ਜਿਹੜਾ ਇਹੋ ਜਿਹਾ ਮਿਲਿਆ ਹੈ ਜਿਹੜਾ ਕਿ ਸਾਰਾ ਇਹਨਾਂ ਨੇ ਫੋਰਜ ਜਾਂ ਨਕਲੀ ਦਸਤਾਵੇਜ਼ ਅਤੇ ਸਟੈਂਪਸ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਆਪਣੇ ਘਰੇ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਪੁਲਿਸ ਅਫਸਰਾਂ ਦੀਆਂ ਇੰਟਰਨੈਟ ਤੋਂ ਲਾ ਕੇ ਤੇ ਉਹ ਫਰੇਮ ਕਰਵਾ ਕੇ ਘਰ ਦੇ ਵਿੱਚ ਰੱਖੀਆਂ ਹੋਈਆਂ ਮਿਲੀਆਂ ਇਹਨਾਂ ਸਾਰੀਆਂ ਚੀਜ਼ਾਂ ਨਾਲ ਤੇ ਦਸਤਾਵੇਜ਼ਾਂ ਨਾਲ ਮੋਹਰਾ ਨਾਲ ਇਹ ਵਿਅਕਤੀ ਜਿਹੜਾ ਹੈਗਾ ਜਿਹੜੇ ਭੂਲੇ-ਪਾਲੇ ਅਨਪੜ ਲੋਗ ਔਰ ਗਰੀਬ ਜਨਤਾ ਹੈ ਉਹਨਾਂ ਨੂੰ ਮੂਰਖ ਬਣਾ ਕੇ ਬੇਫਕੂ ਬਣਾ ਕੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਸੀ ਕਿ ਇਹ ਦੀ ਪਹੁੰਚ ਜਿਹੜੀ ਹੈ ਬਹੁਤ ਵੱਡੇ-ਵੱਡੇ ਅਫਸਰਾਂ ਤੱਕ ਹੈ ਤੇ ਇਹ ਕਿਸੇ ਨੂੰ ਵੀ ਜਿਹੜਾ ਹੈਗਾ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ ਕਰਵਾ ਸਕਦਾ ਹੈਗਾ ਇਸ ਤੋਂ ਇਲਾਵਾ ਇਸ ਵਿਅਕਤੀ ਦੇ ਨਾਲ ਜਿਹੜੇ ਹੋਰ ਦੋ ਦੋਸ਼ੀ ਨੇ ਅਮਿਤ ਬਾਂਸਲ ਅਤੇ ਨੱਥਾ ਟੇਲਰ ਇਹਨਾਂ ਨੂੰ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਮਿਤ ਬਾਂਸਲ ਇਹਨੂੰ ਜਿਹੜੇ ਹੈਗੇ ਝਾਲੀ ਦਸਤਾਵੇਜ਼ ਤਿਆਰ ਕਰਕੇ ਦੰਦਾ ਸੀ ਜਿਵੇਂ ਆਈਡੀ ਕਾਰਡ ਹੋ ਗਏ ਜਿਹੜੇ ਆਪਣੇ ਲੈਟਰ ਪੈਡਸ ਹੋ ਗਏ ਤੇ ਕੁਝ ਜਿਵੇਂ ਰਿਕਰੂਟਮੈਂਟ ਰਿਲੇਟਿਡ ਭਰਤੀ ਦੇ ਸਰਟੀਫਿਕੇਟ ਹੋ ਗਏ ਇਹ ਸਾਰੀਆਂ ਚੀਜ਼ਾਂ ਇਹ ਕੰਪਿਊਟਰਾਂ 'ਚ ਅਮਿਤ ਬਾਂਸਲ ਜਿਹੜਾ ਹੈਗਾ ਉਹ ਇਹਨੂੰ ਇਸ ਵਿਅਕਤੀ ਨੂੰ ਪ੍ਰੋਵਾਈਡ ਕਰ ਰਿਹਾ ਪਿਛਲੇ ਕੁਝ ਮਹੀਨਿਆਂ ਤੋਂ ਇਸ ਤੋਂ ਇਲਾਵਾ ਜਿਹੜਾ ਨੱਥਾ ਟੇਲਰ ਹੈ ਇਹਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹ ਵਿਅਕਤੀ ਨੇ ਇਹਨੂੰ ਜਿਹੜੀ ਹੈਗੀ ਜਾਲੀ ਜਿਹੜੀ ਹੈਗੀ ਵਰਦੀ ਪੁਲਿਸ ਦੀ ਵਰਦੀ ਸਿਲਵਾ ਕੇ ਇਹਨੂੰ ਪ੍ਰੋਵਾਈਡ ਕਰਾਈ ਤਾਂ ਕਿ ਉਹ ਵਰਦੀ ਪਾ ਕੇ ਇਹ ਲੋਕਾਂ ਦੇ ਉੱਤੇ ਇਹ ਰੋਪ ਝਾੜਦਾ ਸੀ ਕਿ ਇਹ ਆਪ ਵੀ ਸਬ ਇੰਸਪੈਕਟਰ ਵਰਤੀ ਹੋਇਆ ਪੁਲਿਸ ਤੇ ਇਹਦੀ ਪਹੁੰਚ ਜਿਹੜੀ ਹੈ ਉੱਚੇ ਅਫਸਰਾਂ ਤੱਕ ਹੈ ਤੇ ਇਹ ਦੂਸਰਿਆਂ ਨੂੰ ਵੀ ਪੁਲਿਸ 'ਚ ਪੜਤੀ ਕਰਾ ਸਕਦਾ। ਇਹ ਕਦੋਂ ਦਾ ਕੰਮ ਕਰਦਾ ਹੀ ਕੁਛ ਪਤਾ ਨਹੀਂ। ਇਹ ਜੋ ਸਾਡੇ ਧਿਆਨ 'ਚ ਆਇਆ ਪਿਛਲੇ ਲਗਭਗ 1 ਸਾਲ ਦੇ ਕਰੀਬ ਤੋਂ ਇਹ ਕੰਮ ਕਰ ਰਿਹਾ ਹੈ ਜਿਹੜੀ ਇਸ ਦਰਖਾਸਤ ਦੀ ਪੜਤਾਲ 'ਚ ਪਾਇਆ ਗਿਆ ਔਰ ਤਫਤੀਸ਼ ਦੌਰਾਨ ਪਾਇਆ ਗਿਆ ਇਸਨੇ ਜਿਹੜਾ ਹੈਗਾ ਇਹ ਸਾਰੇ ਦਸਤਾਵੇਜ਼ ਵਰਦੀ ਸਟੈਂਪਾ ਮੂਰਾ ਇਹ ਸਾਰੀਆਂ ਪਿਛਲੇ 1 ਸਾਲ ਦੇ ਦੌਰਾਨ ਇਸ ਵਿਅਕਤੀ ਨੇ ਤਿਆਰ ਕੀਤੀ ਕਿੰਨੇ ਕੁ ਲੋਕ ਹੁਣ ਤੱਕ ਇਹ ਜਾਲ ਚਾ ਚੁੱਕੇ ਨੇ ਜੋ ਹੁਣ ਤੱਕ ਦੀ ਜਿਹੜੀ ਮੁੱਢਲੀ ਤਫ਼ਤੀਸ਼ ਹੈ ਉਹਦੇ ਚ ਲਗਭਗ 10 ਦੇ ਕਰੀਬ ਵਿਅਕਤੀ ਹੈ ਜਿਨ੍ਹਾਂ ਦੇ ਅਸਲੀ ਸਰਟੀਫਿਕੇਟ ਜਿਹੜੇ ਨੇ ਉਹ ਇਸ ਵਿਅਕਤੀ ਤੋਂ ਬਰਾਮਦ ਹੋਏ ਨੇ ਜਿਹੜੇ 10ਵੀਂ ਤੇ 12ਵੀਂ ਦੇ ਸਰਟੀਫਿਕੇਟ ਨੇ ਕੁਝ ਕਾਸਟ ਸਰਟੀਫਿਕੇਟ ਬਰਾਮਦ ਹੋਏ ਨੇ ਅਸਲੀ ਔਰ ਇਸ ਤੋਂ ਇਲਾਵਾ ਕੁਝ ਵਿਅਕਤੀਆਂ ਨੂੰ ਇਨੇ ਜਿਹੜਾ ਹੈਗਾ ਜਾਲੀ ਜਿਹੜਾ ਭਰਤੀ ਲੈਟਰ ਵੀ ਜਿਹੜਾ ਹੈਗਾ ਆਪਣੇ ਵੱਲੋਂ ਜਿਹੜਾ ਹੈਗਾ ਅਫਸਰਾਂ ਦੇ ਸਾਈਨ ਕਰਕੇ ਅਫਸਰਾਂ ਦੇ ਨਾਮ ਤੇ ਜਾਲੀ ਲੈਟਰ ਬਣਾ ਕੇ ਤੇ ਉਹਨਾਂ ਦੇ ਸਾਈਨ ਕਰਕੇ ਇਸ ਵਿਅਕਤੀ ਨੇ ਪ੍ਰੋਵਾਈਡ ਕਰਾਇਆ ਸਰ ਪਤਾ ਲੱਗਿਆ ਹੁਣ ਤਾਂ ਕੋਈ ਉਸ ਸਾਫਸਾ ਦੇ ਨਾਮ ਤੇ ਕੋਈ ਅਮਾਉਂਟ ਇਕੱਠੀ ਕਰੀ ਹੋਈ ਹੈ ਜਾਂ ਕਿੰਨੀ ਇਕੱਠੀ ਕਰੀ ਹੈ ਅ ਪੈਸਾ ਲਗਭਗ ਇਸਨੇ 10 ਤੋਂ 20 ਲੱਖ ਦੇ ਕਰੀਬ ਜੋ ਹੈਗਾ ਸਾਨੂੰ ਦਰਖਾਸਤ ਤੇ ਦੱਸਿਆ ਗਿਆ ਸੀਗਾ ਕਿ ਇਸਨੇ ਅਲੱਗ-ਅਲੱਗ ਵਿਅਕਤੀਆਂ ਤੋਂ 2.2 ਲੱਖ 2.50 ਹਜ਼ਾਰ ਦੇ ਕਰੀਬ ਇਦਾਂ ਇੱਕ ਵਿਅਕਤੀ ਤੋਂ ਲੈ ਕੇ ਤੇ ਇਹਨਾਂ ਪੈਸਾ ਇਹਨੇ ਜੋ ਸਾਨੂੰ ਦਰਖਾਸਤ ਚ ਦੱਸਿਆ ਸੀ ਜਿਹੜੀ ਪੜਤਾਲ ਚ ਇਹ ਗੱਲ ਸਾਹਮਣੇ ਆਈ ਸੀ ਤੇ ਤਫਤੀਸ਼ ਚ ਜਿਹੜਾ ਹੈਗਾ ਹੋਰ ਵੀ ਇਹਨੇ ਜਿਹੜੇ ਹੋਰ ਵਿਅਕਤੀਆਂ ਤੋਂ ਪੈਸੇ ਜਾਂ ਠੰਗੀ ਮਾਰੀ ਹੈ ਉਹਦੇ ਬਾਰੇ ਵਿੱਚ ਪਤਾ ਕੀਤਾ ਸਰ ਕੋਈ ਮੰਗ ਦਾ ਦਾਵਾ ਕੋਈ ਹੋਰ ਥਾਵਾ ਤੇ ਵੀ ਜਾ ਕੇ ਕਰਦਾ ਸੀ ਕਿ ਕੱਲੇ ਫੀਡ ਕੋਰਟ ਜਿਵੇਂ ਜਮਾਈ ਸੀ ਹਾਲੇ ਤੱਕ ਜਿਹੜੇ ਸਾਡੇ ਕੋਲ ਦਸਤਾਵੇਜ਼ ਮਿਲੇ ਨੇ ਦੀਦੇ ਚ ਉਹਦੇ ਚ ਜਿਹੜੇ ਮਾਨਸਾ ਤੇ ਪਟਿਆਲਾ ਜ਼ਿਲ੍ਹੇ ਨਾਲ ਰਿਲੇਟਡ ਦਸਤਾਵੇਜ਼ ਵੀ ਮਿਲੇ ਨੇ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੋਗਾ ਨਾਲ ਰਿਲੇਟਡ ਜੁਡੀਸ਼ੀਅਲ ਦਸਤਾਵੇਜ਼ ਮਿਲਿਆ ਹੈ ਇਹ ਸਾਰੀਆਂ ਜਿਹੜੀਆਂ ਇਹਦਾ ਜੋ ਪਤਾ ਚੱਲਦਾ ਹੈ ਤਫ਼ਤੀਸ਼ ਚ ਕਿ ਇਹ ਦੂਸਰੇ ਜ਼ਿਲ੍ਹਿਆਂ ਦੇ ਲੋਕਾਂ ਨੂੰ ਵੀ ਜ਼ਰੂਰ ਜਿਹੜਾ ਹੈਗਾ ਠੱਗੀ ਮਾਰਦਾ ਹੋਇਆ ਇਹਦੇ ਤੇ ਜਿਹੜਾ ਪਹਿਲਾਂ ਤਿੰਨ ਮਾਮਲੇ ਤਿੰਨ ਐਫਆਈਆਰ ਦੇ ਤੇ ਦਰਜ ਨੇ ਪਹਿਲੇ ਵੀ ਠੱਗੀ ਠੱਗੀ ਦੀਆਂ ਨੇ 400 ਸਰ ਇੱਕ ਚ ਗਾਇਸ ਰੋ ਗਿਆ ਸੀ ਤਾਂ ਇਹ ਇਹ ਇਸ ਵਿਅਕਤੀ ਨੂੰ ਪਹਿਲਾਂ ਵੀ ਜਿਹੜਾ ਹੈਗਾ ਜਿਹੜਾ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਥਾਣਾ ਸਦਰ ਕੋਟਕਪੂਰੇ ਦੇ ਵਿੱਚ ਜਿਹੜਾ ਹੈਗਾ ਪਹਿਲਾਂ ਵੀ ਇਹ ਮੁਕਦਮੇ ਦਰਜ ਇਸ ਤੋਂ ਇੱਕ ਫਰੀਦਕੋਟ ਦੇ ਗੁਰਦਰਾ ਸਾਹਿਬ ਦਾ ਵੀ ਵਾਵਾ ਮਾਮਲਾ ਪਿਛਲੇ ਇੰਨੀ ਉੱਚ ਲਿਆ ਸੀ ਕਿ ਬਿਕੰਦੇ ਦੇ ਵਿੱਚ ਜਾਂਦੀ ਸਾਰੀ ਗੱਡ ਬਣਾਉਂਦਾ ਸੀ ਉਹਦੇ ਨਾਲ ਵੀ ਕੋਈ ਸਬੰਧ ਹੈਗਾ ਇਹਨਾਂ ਦੌਰਾਨ ਪ੍ਰਕਾਸ਼ਿਤ ਹੋਈ ਸੀ ਇਹ ਇਸ ਵਿਅਕਤੀ ਤੋਂ ਵੀ ਜਿਹੜਾ ਹੈਗਾ ਆ ਆਨੰਦ ਕਾਰਜ ਜਾਂ ਵਿਆਹ ਕਰਨ ਨਾਲ ਰਿਲੇਟਡ ਜਿਹੜੇ ਕੁਝ ਦਸਤਾਵੇਜ਼ ਮਿਲੇ ਨੇ ਪਰ ਹਲੇ ਤੱਕ ਉਸ ਮਾਮਲੇ ਨਾਲ ਰਿਲੇਟਡ ਕੋਈ ਸਾਡੇ ਕੋਲ ਪਹਿਲੂ ਸਾਹਮਣੇ ਨਹੀਂ ਆਇਆ ਬਾਕੀ ਤਫ਼ਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਜਾਣਿਆ ਜਾਏਗਾ ਕਿ ਜੇਕਰ ਉਹਦੇ ਨਾਲ ਕੋਈ ਇਹਦਾ ਸੰਬੰਧ ਹੈ ਨਹੀਂ ਬੇਸਿਕਲੀ ਇਹ ਬੰਦੇ ਕੋਈ ਕੰਮ ਵਗੈਰਾ ਨਹੀਂ ਕਰਦੇ ਜੋ ਪਿਛਲੇ ਜਿੱਦਾਂ ਤੁਹਾਨੂੰ ਦੱਸਿਆ ਕਿ ਪਹਿਲਾਂ ਵੀ ਇਹਨਾਂ ਤੇ ਐਫਆਈਆਰ ਦਰਜ ਸੀ ਔਰ ਅਲੱਗ-ਅਲੱਗ ਜਗ੍ਹਾ ਤੇ ਘੁੰਮਣਾ ਲੋਕਾਂ ਨਾਲ ਸੰਪਰਕ ਕਰਦੇ ਰਹਿਣਾ ਕਿਸੇ ਪੁਲਿਸ ਅਫਸਰ ਨੂੰ ਮਿਲ ਲੈਣਾ ਜਾਂ ਕਿਸੇ ਜੁਡੀਸ਼ੀਅਲ ਜਾਂ ਸਿਵਲ ਦੇ ਅਧਿਕਾਰੀ ਨੂੰ ਮਿਲ ਲੈਣਾ ਉਹਦੇ ਨਾਲ ਫੋਟੋ ਖਿਚਾ ਲੈਣੀ ਇਹ ਚੀਜ਼ਾਂ ਦੇ ਬਾਰੇ ਵਿੱਚ ਸਾਨੂੰ ਦੱਸਿਆ ਗਿਆ ਸੀ ਪਰ ਦੌਰਾਨੇ ਤਫਤੀਸ਼ ਇਹੋ ਜਿਹੀ ਕੋਈ ਇਸ ਵਿਅਕਤੀ ਦੀ ਕਿਸੇ ਵੀ ਅਫਸਰ ਦੇ ਨਾਲ ਫੋਟੋ ਜਿਹੜੀ ਹੈਗੀ ਸਾਡੇ ਕੋਲ ਸਾਹਮਣੇ ਨਹੀਂ ਆਈ ਸਰ ਇੱਕ ਤੁਸੀਂ ਕੈਂਥ ਟੇਲਰ ਦਾ ਨਾਮ ਲਿਆ ਸੀ ਕੈਂਥ ਟੇਲਰ ਕੈਂਥ ਟੇਲਰ ਨਹੀਂ ਇਹ ਨਥਾ ਟੇਲਰ ਹੈ ਜਿਹਦਾ ਅਸਲੀ ਨਾਂ ਜੁਗਿੰਦਰ ਸਿੰਘ ਹੈ ਕੋਟ ਕੋ ਪੂਰੇ ਦਾ ਹੈ ਹਨ ਇਹ ਇਸ ਕੁਸ਼ ਪ੍ਰਮਾਣਗੀ ਹੋਈ ਹੈ ਜਿਹਦਾ ਗਵਾਹ ਇਨਾਂ ਤੋਂ ਹਲੇ ਤੱਕ ਜਿੱਦਾਂ ਸਾਡੇ ਵੱਲੋਂ ਜਿਹੜੇ ਹੈਗੇ ਜਾਲੀ ਲੈਟਰ ਪੈਡ ਇਹਨਾਂ ਨੇ ਜਿਹੜਾ ਪੁਲਿਸ ਅਫਸਰਾਂ ਦੀਆਂ ਇੰਟਰਨੈਟ ਤੋਂ ਫੋਟੋਆਂ ਲਾ ਕੇ ਉਹਨਾਂ ਦੇ ਲੈਟਰ ਪੈਡ ਤਿਆਰ ਕੀਤੇ ਆ ਜਿਹੜੇ ਕਿ ਲੋਕਾਂ ਨੂੰ ਇਹ ਦਿਖਾ ਕੇ ਲੋਕਾਂ ਨੂੰ ਬੇਫਕੂ ਬਣਾਉਂਦਾ ਸੀ ਔਰ ਇਹ ਇੱਕ ਜਾਲੀ ਭਰਤੀ ਦਾ ਜਿਹੜਾ ਹੈਗਾ ਇਸ ਨੇ ਇੱਕ ਸਰਟੀਫਿਕੇਟ ਤਿਆਰ ਕਰਕੇ ਇੱਕ ਬੱਚੀ ਨੂੰ ਦਿੱਤਾ ਇਨੇ ਆਪਣਾ ਇੱਕ ਵਕਾਲਤਨਾਮਾ ਤਿਆਰ ਕੀਤਾ ਹੋਇਆ ਹੈ ਜਿਸ ਇਹ ਲੋਕਾਂ ਨੂੰ ਦੱਸਦਾ ਸੀ ਕਿ ਇਹ ਹਾਈ ਕੋਰਟ ਦਾ ਵਕੀਲ ਹੈ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ ਹੈ ਇਹ ਇਹਦਾ ਬਾਰ ਕਾਉਂਸਲ ਦਾ ਇਨੇ ਇੱਕ ਸਰਟੀਫੀਕੇਟ ਇੱਕ ਬਣਾਇਆ ਹੋਇਆ ਇੱਕ ਇਹ ਜਿਹੜਾ ਹੈਗਾ ਗੁਰਦੁਆਰੇ ਦੇ ਵਿੱਚ ਵਿਆਹ ਦਾ ਸਰਟੀਫਿਕੇਟ ਇਹ ਵਿਅਕਤੀ ਨੇ ਬਣਾਇਆ ਹੈ ਇਹਦੀ ਵਰਦੀ ਵੀ ਜਿਹੜੀ ਇਨੇ ਝਾਲੀ ਜਿਹੜੀ ਹੈਗੀ ਸਿਲਵਾਈ ਸੀ ਉਹ ਵੀ ਸਾਡੇ ਵੱਲੋਂ ਕਬਜ਼ੇ ਵਿੱਚ ਲਈ ਗਈ ਹੈ ਸਰ ਮਧੂ ਔਰ ਕੋਈ ਵੀਰ ਕੋਰ ਦਾ ਕੀ ਰੋਲ ਸੀ ਇਹ ਦਾ ਇਹ ਇਸ ਔਰਤ ਦਾ ਦੌਰਾਨੇ ਪੜਤਾਲ ਜੋ ਸਾਨੂੰ ਪਤਾ ਚੱਲਿਆ ਕਿ ਇਹ ਇਹਦੇ ਇਸ ਕੰਮ ਦੇ ਵਿੱਚ ਇਹਦੀ ਮਦਦ ਕਰਦੀ ਹੈ 120 ਵੀ ਆਈਪੀਸੀ ਦੇ ਤਹਿਤ ਇਹਨੂੰ ਦੋਸ਼ੀ ਰੱਖਿਆ ਗਿਆ ਔਰ ਦੌਰਾਨੇ ਤਫ਼ਤੀਸ਼ ਵੀ ਜਦੋਂ ਇਸ ਵਿਅਕਤੀ ਨੂੰ ਜਿਹੜਾ ਹੈਗਾ ਫੜਨ ਵਾਸਤੇ ਪੁਲਿਸ ਰੇਡ ਕਰਦੀ ਸੀ ਤਾਂ ਮਧੂ ਜਿਹੜੀ ਸੀ ਪੁਲਿਸ ਨੂੰ ਗਲਤ ਤਰੀਕੇ ਨਾਲ ਗਾਈਡ ਕਰਕੇ ਉਸ ਨਾਲ ਝੂਠ ਬੋਲ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਸਰ ਇੱਕ ਲਗਾਤਾਰ ਹੀ ਪੰਜਾਬ ਦੇ ਅੰਦਰ ਫਰੀਦਕੋਟ ਦੇ ਅੰਦਰ ਠੱਗੀ ਦੇ ਘਟਨਾਵਾਂ ਸਾਹਮਣੇ ਆ ਰਹੀਆਂ ਪਬਲਿਕ ਨੂੰ ਇੱਕ ਮੈਸੇਜ ਦੇਣਾ ਹੈ ਲੋਕਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਜੇਕਰ ਉਹਨਾਂ ਨੂੰ ਕੋਈ ਵੀ ਵਿਅਕਤੀ ਇਹ ਲਾਰਾ ਲਗਾਉਂਦਾ ਹੈ ਜਾਂ ਉਹਨਾਂ ਨੂੰ ਇਹ ਵਿਸ਼ਵਾਸ ਦਵਾਉਂਦਾ ਕਿ ਪੈਸੇ ਦੇ ਕੇ ਉਹ ਪ੍ਰਤੀਕਰਾਂ ਸਕਦਾ ਹੈ ਜਾਂ ਜਾਣ ਪਛਾਣ ਰਾਈ ਅਫਸਰਾਂ ਦੇ ਨਾਲ ਜਾਣ ਪਛਾਣ ਰਾਈ ਉਹ ਕਿਸੇ ਨੂੰ ਭਰਤੀ ਕਰਾ ਸਕਦਾ ਤਾਂ ਇਹ ਬਿਲਕੁਲ ਝੂਠ ਗੱਲ ਆ ਜਿਹੜੀ ਭਰਤੀ ਆ ਪਿਛਲੇ ਕਈ ਸਾਲਾਂ ਤੋਂ ਆਪਾਂ ਵੀ ਦੇਖ ਰਹੇ ਆ ਬੜੀ ਹੀ ਟਰਾਂਸਪੇਰੈਂਟ ਤੇ ਬੜੀ ਹੀ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਦੇ ਤਹਿਤ ਜਿਹੜੀਆਂ ਸੀਸੀਟੀਵੀ ਦੇ ਤਹਿਤ ਜਿਹੜਾ ਹੈਗਾ ਐਗਜ਼ਾਮ ਜਾਂ ਪੇਪਰ ਜਿਹੜੇ ਹੈਗੇ ਅੱਜ ਕੱਲ ਹਰ ਇੱਕ ਇੰਸਟੀਚੂਟ ਦੇ ਵਿੱਚ ਕੰਡਕਟ ਕਰਾਏ ਜਾ ਰਹੇ ਆ ਪੂਰੀ ਨਿਗਰਾਨੀ ਹੈ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਚੀਟਿੰਗ ਜਿਹੜੀ ਹੈਗੀ ਕਰਨੀ ਬਹੁਤ ਮੁਸ਼ਕਲ ਹੈ ਸਾਰੀ ਭਰਤੀ ਪ੍ਰਕਿਰਿਆ ਕਿਸੇ ਵੀ ਵਿਭਾਗ ਦੀ ਭਰਤੀ ਪ੍ਰਕਿਰਿਆ ਬਿਲਕੁਲ ਹੀ ਜੈਨੂਇਨ ਤੇ ਸਹੀ ਤਰੀਕੇ ਨਾਲ ਕੀਤੀ ਜਾ ਰਹੀ ਹੈ ਔਰ ਕਿਤੇ ਵੀ ਕੋਈ ਇਹੋ ਜਿਹਾ ਸਕੋਪ ਨਹੀਂ ਹੈ ਜਿੱਦੇ ਚ ਕਿ ਆਪਾਂ ਕੋਈ ਹੇਰ ਫੇਰ ਕਰ ਸਕੀਏ ਥੈਂਕ ਯੂ